ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਕੀ ਸੰਗਤ, ਸਤਿਗੁਰਾਂ ਦੀ ਗੁਰ ਬਖਸ਼ਿਸ਼, ਗੁਰ ਫਤਿਹ ਦੀ ਹਾਜ਼ਰੀ ਲਵਾਈਏ, ਮਿਲ ਕੇ ਆਖੀਏ ਵਾਹਿਗੁਰੂ ਜੀ ਕਾ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦਾ ਪ੍ਰਕਾਸ਼ ਦਿਹਾੜਾ ਅੱਜ ਥਾਵਾਂ ਥਾਵਾਂ ਤੇ ਸੰਗਤਾਂ ਮਨਾ ਕੇ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਸੰਗਤਾਂ। ਉਸ ਦਾਤ ਵਿੱਚੋਂ ਸਤਿਗੁਰਾਂ ਨੇ ਵੀ ਸਾਨੂੰ ਇਹ ਦਾਤ ਬਖਸ਼ੀ ਹੈ। ਭਾਈ ਗੁਰਦਾਸ ਜੀ ਕਹਿਣ ਲੱਗੇ, ਬਲਿਹਾਰੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰ ਪਰਬ ਕਰਨ ਦੇ। ਉਹਨਾਂ ਗੁਰਸਿੱਖਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ, ਸਦਕੇ ਜਾਈਏ, ਜਿਹੜੇ ਭਾਵਨਾ ਦੇ ਨਾਲ ਆਪਣੇ ਗੁਰੂ ਦਾ ਦਿਹਾੜਾ, ਜੋ ਇਤਿਹਾਸਕ ਦਿਹਾੜੇ ਗ੍ਰੰਥਾਂ ਦੇ ਵਿੱਚ ਲਿਖੇ ਗਏ, ਗੁਰੂ ਪਾਤਸ਼ਾਹ ਦੇ ਅਵਤਾਰ ਦਿਹਾੜੇ, ਜੋਤੀ ਜੋਤ ਦਿਹਾੜੇ, ਜੋ ਗੁਰੂ ਕੇ ਸਿੱਖ ਮਨਾਉਂਦੇ ਨੇ ਗੁਰੂ ਨੂੰ ਯਾਦ ਕਰਦੇ ਬਹਾਨੇ ਦੇ ਨਾਲ, ਉਹਨਾਂ ਗੁਰਸਿੱਖਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ, ਸਦਕੇ ਜਾਣਾ ਕਰੀਏ। ਐਸੀ ਦਾਤ ਨੂੰ ਅੱਜ ਆਪਾਂ ਪ੍ਰਾਪਤ ਹੋਏ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਆਪਣੀ ਜ਼ਿੰਦਗੀ ਦੇ ਗਿਆਰਾਂ ਸਾਲ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰਹੇ। ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕਰਕੇ ਮਾਤਾ ਭਾਨੀ ਜੀ ਨੇ ਉਸ ਵੇਲੇ ਸਤਿਗੁਰਾਂ ਦਾ ਪਹਿਲਾ ਵਿਆਹ ਕੀਤਾ। ਦੋ ਵਿਆਹ ਹੋਏ ਗੁਰੂ ਅਰਜਨ ਦੇਵ ਮਹਾਰਾਜ ਦੇ। ਜਿਹੜਾ ਪਹਿਲਾ ਵਿਆਹ ਹੋਇਆ, ਮਾਤਾ ਜੀ ਦਾ ਨਾਮ ਮਾਤਾ ਰਾਮ ਕੌਰ ਜੀ ਹੈ ਤੇ ਉਹ ਕੁਝ ਸਮੇਂ ਬਾਅਦ ਆਪਣਾ ਸਰੀਰ ਛੱਡ ਗਏ ਸਨ। ਇਸ ਕਰਕੇ ਬਾਕੀ ਸਿੱਖਾਂ ਦੇ ਕਹਿਣ ਦੇ ਉੱਪਰ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਤੁਹਾਡੀ ਅਜੇ ਉਮਰਾਂ ਬਹੁਤੀ ਵੱਡੀ ਨਹੀਂ ਹੈ ਤੇ ਨਾਲੇ ਜੋ ਗੁਰੂ ਪਾਤਸ਼ਾਹ ਦੇ ਬਚਨ ਨੇ ਉਹ ਬਚਨਾਂ ਨੂੰ ਪੂਰਨ ਕਰਨ ਹਿੱਤ ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕੀਤੀ। ਭਾਈ ਗੁਰਦਾਸ ਜੀ ਮਹਾਰਾਜ ਦੇ ਮਾਮਾ ਜੀ ਲੱਗਦੇ ਰਿਸ਼ਤੇਦਾਰੀ ਵਿੱਚੋਂ ਮਾਤਾ ਭਾਨੀ ਜੀ ਦੇ ਕਹਿਣ ਦੇ ਉੱਪਰ ਇਸ ਵੇਲੇ ਗੁਰੂ ਰਾਮਦਾਸ ਮਹਾਰਾਜ ਤੇ ਜੋਤੀ ਜੋਤ ਸਮਾ ਗਏ। ਬਾਕੀ ਪਰਿਵਾਰ ਦੇ ਕਹਿਣ ਦੇ ਉੱਪਰ ਪਾਤਸ਼ਾਹ ਨੇ ਫਿਰ ਦੂਜਾ ਵਿਆਹ ਕੀਤਾ।
ਮਾਓ ਨਗਰ ਹੈ ਬਿਲਗੇ ਦੇ ਕੋਲ। ਮਾਤਾ ਸਾਹਿਬ ਮਾਤਾ ਗੰਗਾ ਜੀ ਦੇ ਨਾਲ ਮਹਾਰਾਜ ਜੀ ਦਾ ਦੂਜਾ ਵਿਆਹ ਹੋਇਆ। ਸਾਖੀ ਆਪ ਸਰਵਨ ਕਰਦੇ, ਇਤਿਹਾਸ ਸਰਵਨ ਕਰਦੇ ਕਿ ਪਿੰਡ ਦੇ ਲੋਕਾਂ ਨੇ ਸ਼ਰਤ ਰੱਖ ਦਿੱਤੀ ਕਿ ਜਿਹੜਾ ਇਸ ਕਿੱਲੇ ਨੂੰ ਪੱਟੇਗਾ, ਸਾਡੇ ਪਿੰਡ ਦਾ ਇਹ ਰਿਵਾਜ ਹੈ ਵੀ ਜਿਹੜਾ ਵੀ ਲਾੜਾ ਸਾਡੇ ਪਿੰਡ ਲੜਕੀ ਨੂੰ ਵਿਆਹੁਣ ਵਾਸਤੇ ਆਉਂਦਾ ਹੈ, ਇਹ ਰਸਮ ਹੈ ਵੀ ਉਸ ਨੂੰ ਇਹ ਕਿੱਲਾ ਪੱਟਣਾ ਪੈਂਦਾ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਾਣਦੇ ਨੇ ਸਾਰਾ ਕੁਝ, ਪਰ ਫਿਰ ਵੀ ਮਹਾਰਾਜ ਨੇ ਕੌਤਕ ਕਰਨ ਵਾਸਤੇ ਵੀ ਇਹਨਾਂ ਦੀ ਚਲਾਕੀ ਜੋ ਹੈ ਦੁਨੀਆ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ। ਆਪ ਘੋੜੇ ਤੇ ਚੜ੍ਹੇ ਤੇ ਮਹਾਰਾਜ ਨੇ ਨੇਜੇ ਦੇ ਨਾਲ ਜਦੋਂ ਉਹ ਕਿੱਲਾ ਪੱਟਣ ਲੱਗੇ ਤੇ ਕਹਿੰਦੇ ਇਹਨਾਂ ਸ਼ਰਾਰਤੀ ਲੋਕਾਂ ਨੇ ਰੁੱਖ ਨੂੰ ਉੱਤੋਂ ਕੱਟ ਕੇ ਕਿੱਲਾ ਬਣਾ ਦਿੱਤਾ, ਥੱਲੇ ਉਹ ਰੁੱਖ ਦੀਆਂ ਜੜ੍ਹਾਂ ਉਸੇ ਤਰ੍ਹਾਂ ਲੱਗੀਆਂ ਹੋਈਆਂ। ਮਹਾਰਾਜ ਨੇ ਬਰਛਾ ਜਦੋਂ ਉਸ ਕਿੱਲੇ ਦੀ ਜੜ੍ਹ ਦੇ ਵਿੱਚ ਮਾਰ ਕੇ ਖਿੱਚਿਆ ਤੇ ਕਿੱਲਾ ਸਮੇਤ ਜੜ੍ਹਾਂ ਦੇ ਪਟਿਆ ਗਿਆ। ਮਹਾਰਾਜ ਜੀਆਂ ਦੇ ਘੋੜੇ ਦਾ ਲੱਕ ਟੁੱਟ ਗਿਆ। ਜਦੋਂ ਇਹ ਕਿਰਿਆ ਕਾਰਜ ਕੀਤਾ ਨਾ ਮਹਾਰਾਜ ਨੇ, ਤੇ ਸਤਿਗੁਰੂ ਕਹਿਣ ਲੱਗੇ, ਇਹ ਕੀ ਕੀਤਾ ਤੁਸੀਂ, ਸਾਡੇ ਨਾਲ ਛਲ ਕੀਤਾ ਤੇ ਬੇਜ਼ਬਾਨ ਜਾਨਵਰ ਨੂੰ ਦੁੱਖ ਪਹੁੰਚਿਆ ਹੈ। ਤੇ ਫਿਰ ਬਚਨ ਕਹਿ ਦਿੱਤਾ, ਜਿਵੇਂ ਇਹ ਰੁੱਖ ਦੀਆਂ ਜੜ੍ਹਾਂ ਪੱਟੀਆਂ ਗਈਆਂ, ਇਵੇਂ ਪਿੰਡ ਵਾਲਿਓ ਤੁਹਾਡੀਆਂ ਜੜ੍ਹਾਂ ਪੱਟੀਆਂ ਗਈਆਂ। ਇਹ ਮਹਾਰਾਜ ਦੇ ਬਚਨ ਸਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਜਦੋਂ ਆਪ ਨੇ ਬਚਨ ਕੀਤੇ, ਜਿਹੜੇ ਲੋਕ ਅੱਗੇ ਲੱਗ ਕੇ ਇਹ ਕੰਮ ਕਰਦੇ ਪਏ, ਸਾਰੇ ਪਿੰਡ ਨੇ ਉਹਨਾਂ ਨੂੰ ਲਾਹਣਤਾਂ ਪਾਈਆਂ ਵੀ ਤੁਹਾਡੇ ਕੁਝ ਬੰਦਿਆਂ ਕਰਕੇ ਇਹ ਸਾਰੇ ਪਿੰਡ ਨੂੰ ਸ਼ਰਾਪ ਮਿਲਿਆ ਹੈ। ਮਾਤਾ ਸਾਹਿਬ ਮਾਤਾ ਗੰਗਾ ਜੀ ਉਸ ਵੇਲੇ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਬਰਾਤ ਦੇ ਸਮੇਤ ਬੈਠੇ, ਜਾ ਕੇ ਬੇਨਤੀ ਕੀਤੀ, ਕਹਿਣ ਲੱਗੀ, ਸੱਚੇ ਪਾਤਸ਼ਾਹ, ਤੁਹਾਡੇ ਬਚਨਾਂ ਨੂੰ ਦੀਨ ਦੁਨੀਆ ਦੇ ਵਿੱਚ ਕੋਈ ਮੋੜ ਨਹੀਂ ਸਕਦਾ ਹੈ, ਜੋ ਤੁਸੀਂ ਬਚਨ ਕਹਿ ਦਿੱਤੇ ਉਹ ਅਟਲ ਹੁੰਦੇ, ਪਰ ਆਪ ਨੇ ਇਸ ਨਗਰ ਨੂੰ ਉੱਜੜ ਜਾਣ ਦਾ ਬਚਨ ਕਹਿ ਦਿੱਤਾ ਵੀ ਜੜ੍ਹਾਂ ਪੱਟੀਆਂ ਗਈਆਂ, ਪਰ ਮਹਾਰਾਜ ਕਿਰਪਾ ਕਰੋ, ਇਹ ਮੇਰਾ ਪੇਕਾ ਪਿੰਡ ਹੈ, ਮੈਂ ਚਾਹੁੰਦੀ ਹਾਂ ਵੀ ਇਹ ਮੇਰਾ ਨਗਰ ਵਸਦਾ ਰਵੇ। ਸਤਿਗੁਰੂ ਆਪ ਸਮਰੱਥ ਹੋ, ਕਿਰਪਾ ਕਰਕੇ ਇਹਨਾਂ ਦੀ ਗਲਤੀ ਮਾਫ ਕਰਕੇ ਤੇ ਆਪ ਵਸਣ ਦਾ ਬਚਨ ਉਸ ਵੇਲੇ ਬਖਸ਼ੋ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਬਚਨ ਆਖਿਆ ਸੀਗਾ ਕਿ ਜਿਹੜੇ ਬਚਨ ਸਾਡੇ ਮੁਖੋਂ ਨਿਕਲ ਗਏ ਉਹ ਬਚਨ ਤੇ ਪੂਰੇ ਜ਼ਰੂਰ ਹੋਣੇ ਹਨ, ਪਰ ਤੁਸੀਂ ਫਿਰ ਵੀ ਸ਼ਰਨ ਵਿੱਚ ਆਏ ਹੋ, ਬੇਨਤੀ ਕੀਤੀ ਹੈ, ਤੁਹਾਡਾ ਬਚਨ ਵੀ ਰੱਖਾਂਗੇ, ਸਨਮਾਨ ਰੱਖਾਂਗੇ, ਨਗਰ ਵਸੇਗਾ, ਪਰ ਥੋੜ੍ਹਾ ਦੂਰ ਜਾ ਕੇ ਵਸੇਗਾ, ਇੱਥੇ ਦੁਬਾਰਾ ਨਹੀਂ ਵਸੇਗਾ। ਇੱਥੋਂ ਜੜ੍ਹਾਂ ਪੱਟ ਕੇ ਥੋੜ੍ਹੀ ਦੂਰੀ ਤੇ ਅੱਜ ਵੀ ਤੁਸੀਂ ਜਾਂਦੇ ਨਾ ਮਾਓ ਸਾਹਿਬ ਦੇ ਦਰਸ਼ਨ ਕਰਦੇ, ਗੁਰਦੁਆਰਾ ਸਾਹਿਬ ਵਾਰ-ਵਾਰ ਬਣਿਆ ਹੈ, ਜਿੱਥੇ ਪਹਿਲਾਂ ਨਗਰ ਸੀ ਉੱਥੇ ਗੁਰਦੁਆਰਾ ਸਾਹਿਬ ਜਿੱਥੇ ਲਾਵਾਂ ਹੋਈਆਂ ਪਾਤਸ਼ਾਹ ਦੀਆਂ।
ਹੁਣ ਨਗਰ ਥੋੜ੍ਹਾ ਦੂਰੀ ਤੇ ਹੈ, ਅੱਜ ਵੀ ਵਸਿਆ ਹੋਇਆ ਉਹ ਨਗਰ। ਮਹਾਰਾਜ ਦੇ ਬਚਨ ਇਸ ਤਰ੍ਹਾਂ ਪੂਰੇ ਹੋਏ। ਸਮਾਂ ਬਤੀਤ ਹੋਇਆ, ਘਰ ਦੇ ਵਿੱਚ ਔਲਾਦ ਨਹੀਂ ਹੈ। ਮਹਾਰਾਜ ਦੀ ਸਰੀਰ ਕਰਕੇ ਉਮਰ ਕਹਿੰਦੇ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ ਹੈ, ਇਤਿਹਾਸਕਾਰ ਕਹਿੰਦੇ। ਤੇ ਉਸ ਵੇਲੇ ਮਹਾਰਾਜ ਸਾਹਿਬ ਜੀਆਂ ਦੇ ਕੋਲ ਮਹਾਰਾਜ ਦਾ ਭਤੀਜਾ ਬੈਠ ਜਾਂਦਾ, ਨਾਮ ਹੈ ਬਾਬਾ ਮਿਹਰਬਾਨ ਜੀ। ਬਾਬਾ ਪ੍ਰਿਥੀ ਚੰਦ ਦੇ ਵੱਡੇ ਪੁੱਤਰ ਸਨ ਮਿਹਰਬਾਨ ਜੀ। ਤੇ ਸਤਿਗੁਰੂ ਭਤੀਜਾ ਜਾਣ ਕੇ ਕੋਲ ਵੀ ਬਿਠਾ ਲੈਂਦੇ, ਆਪਣੀ ਝੋਲੀ ਵਿੱਚ ਵੀ ਬਿਠਾ ਲੈਂਦੇ। ਤੇ ਮਹਾਰਾਜ ਨੇ ਬੜਾ ਸੋਹਣਾ ਇੱਕ ਸੋਨੇ ਦੇ ਕੜੇ ਬਣਾ ਕੇ ਵੀ ਹੱਥ ਵਿੱਚ ਪਵਾਏ ਭਤੀਜੇ ਦੇ। ਇੰਨਾ ਮਾਣ ਸਨਮਾਨ ਮਹਾਰਾਜ ਕਰਦੇ। ਪ੍ਰਿਥੀ ਚੰਦ ਦੇ ਮਨ ਵਿੱਚ ਖੋਟ ਹੈ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਘਰ ਵਿੱਚ ਪੁੱਤਰ ਹੋਣਾ ਨਹੀਂ, ਮੇਰੇ ਪੁੱਤਰ ਨੂੰ ਹੀ ਅੱਗੇ ਇਹ ਗੁਰਿਆਈ ਮਿਲਣੀ ਹੈ, ਸਭ ਕੁਝ ਮੇਰਾ ਹੋ ਜਾਣਾ। ਤੇ ਕਿਸੇ ਦਿਨ ਆਪਣੀ ਘਰਵਾਲੀ ਦੇ ਨਾਲ ਇਤਿਹਾਸ ਵਿੱਚ ਤੇ ਵੀ ਬਚਨ ਲਿਖਿਆ ਵੀ ਇੱਕ ਦਿਨ ਸੰਗਤਾਂ ਦੇ ਵੱਲੋਂ ਬਹੁਤ ਜ਼ਿਆਦਾ ਕੱਪੜੇ ਆਏ ਗੁਰੂ ਘਰ ਦੇ ਵਾਸਤੇ, ਤੇ ਮਾਤਾ ਜੀ ਨੇ ਬਾਹਰ ਧੁੱਪ ਲਵਾਉਣ ਵਾਸਤੇ ਰੱਖ ਦਿੱਤੇ। ਤੇ ਬਾਬਾ ਪ੍ਰਿਥੀ ਚੰਦ ਦੀ ਘਰਵਾਲੀ ਦਾ ਨਾਮ ਹੈ ਕਰਮੋ ਜੀ। ਉਹਨਾਂ ਨੇ ਵੇਖਿਆ ਤੇ ਉਹਨਾਂ ਦੇ ਬੜਾ ਗੁੱਸਾ ਲੱਗਾ ਵੀ ਇਹ ਸਾਰੀਆਂ ਦਾਤਾਂ ਸਾਡੇ ਘਰ ਵਿੱਚ ਹੋਣੀਆਂ ਚਾਹੀਦੀਆਂ ਸਨ, ਜੋ ਸਾਡੇ ਸ਼ਰੀਕ ਦੇ ਘਰ ਵਿੱਚ ਹੈ। ਇਹ ਗੱਲ ਉਹਨਾਂ ਨੂੰ ਮਨ ਵਿੱਚ ਬੜਾ ਦੁੱਖ ਦਿੰਦੀ ਪਈ ਹੈ। ਘਰ ਵਿੱਚ ਲੰਮੇ ਪਈ ਹੋਈ ਪ੍ਰਸ਼ਾਦਾ ਪਾਣੀ ਨਹੀਂ ਛਕਦੀ। ਪ੍ਰਿਥੀ ਚੰਦ ਨੇ ਆ ਕੇ ਪੁੱਛਿਆ ਕੀ ਕਾਰਨ ਹੈ? ਕਹਿਣ ਲੱਗੀ ਵੀ ਤੁਸੀਂ ਬੜੇ ਵੱਡੇ ਨਲਾਇਕ ਹੋ, ਜੇ ਤੁਸੀਂ ਨਲਾਇਕ ਨਾ ਹੁੰਦੇ, ਵੱਡਾ ਪੁੱਤਰ ਹੋਣ ਕਰਕੇ ਗੁਰਿਆਈ ਤੁਹਾਨੂੰ ਮਿਲਣੀ ਸੀ, ਪਰ ਤੁਹਾਡੀਆਂ ਕੁਝ ਗਲਤੀਆਂ ਕਰਕੇ ਅਸੀਂ ਗੁਰਤਾ ਗੱਦੀ ਤੋਂ ਖਾਲੀ ਰਹਿ ਗਏ। ਤੇ ਵੇਖੋ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਘਰ ਵਿੱਚ ਕਿੰਨੇ ਪਦਾਰਥ ਆਏ ਹੋਏ। ਤੇ ਉਸ ਵੇਲੇ ਬਾਬਾ ਪ੍ਰਿਥੀ ਚੰਦ ਨੇ ਆਖਿਆ ਸੀ, ਫਿਕਰ ਨਾ ਕਰ, ਇਹਨਾਂ ਦੇ ਘਰ ਵਿੱਚ ਔਲਾਦ ਹੋਣੀ ਨਹੀਂ, ਮੈਂ ਗੁਰੂ ਰਾਮਦਾਸ ਮਹਾਰਾਜ ਦਾ ਪੁੱਤਰ ਹਾਂ, ਮੇਰੇ ਬਚਨ ਪੂਰੇ ਹੁੰਦੇ, ਇਹ ਆਪਣੇ ਘਰੇ ਹੀ ਦਾਤ ਆਉਣੀ ਹੈ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ। ਦਾਸੀ ਘਰ ਵਿੱਚ ਨੌਕਰਾਣੀ ਨੇ ਇਹ ਗੱਲ ਸੁਣ ਲਈ। ਉਹਨੇ ਜਾ ਕੇ ਆਪਣੀ ਕਿਸੇ ਸਹੇਲੀ ਨਾਲ ਇਹ ਗੱਲ ਕੀਤੀ ਵੀ ਮੈਂ ਤੇ ਇਹ ਗੱਲ ਸੁਣ ਕੇ ਆਈ ਵੱਡੇ ਘਰ ਦੇ ਵਿੱਚੋਂ ਵੀ ਇਹਨਾਂ ਦੇ ਘਰੇ ਪੁੱਤਰ ਨਹੀਂ ਹੋਣਾ। ਤੇ ਉਹ ਸਹੇਲੀ ਨੇ ਆ ਕੇ ਫਿਰ ਮਾਤਾ ਗੰਗਾ ਜੀ ਨੂੰ ਦੱਸਿਆ ਵੀ ਤੁਹਾਡੇ ਸ਼ਰੀਕ ਤੇ ਤੁਹਾਡੇ ਮਰਨ ਦਾ ਇੰਤਜ਼ਾਰ ਕਰਦੇ ਪਏ, ਕਦੋਂ ਮਰ ਜਾਓ ਤੇ ਘਰ ਖਾਲੀ ਹੋਵੇ, ਉਹ ਸਾਰਾ ਕੁਝ ਲੈਣ ਵਾਸਤੇ ਤਿਆਰ ਨੇ। ਇਹ ਗੱਲ ਬੜੀ ਚੋਟ ਕੀਤੀ ਮਨ ਦੇ ਉੱਪਰ, ਬੜੀ ਗੱਲ ਲੱਗ ਗਈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਜਿਹੜਾ ਬਾਜ਼ਾਰ ਬਣਿਆ ਸੀ ਨਾ ਅੰਮ੍ਰਿਤਸਰ ਦੇ ਵਿੱਚ ਗੁਰੂ ਘਰ ਦਾ, ਮਹਾਰਾਜ ਨੇ ਭਰਾਵਾਂ ਨੂੰ ਦੂਰ ਨਹੀਂ ਕੀਤਾ, ਦੋਵਾਂ ਭਰਾਵਾਂ ਨੂੰ ਬੁਲਾਇਆ, ਪ੍ਰਿਥੀ ਚੰਦ ਨੂੰ ਬੁਲਾਇਆ, ਮਹਾਂਦੇਵ ਨੂੰ ਬੁਲਾਇਆ। ਕਹਿਣ ਲੱਗੇ ਮੇਰੇ ਭਰਾਵੋ, ਇਹ ਜਿੰਨਾ ਬਾਜ਼ਾਰ ਦੀ ਆਮਦਨ ਆਉਂਦੀ ਹੈ ਇਹ ਤੁਹਾਡੀ ਦੋਵਾਂ ਭਰਾਵਾਂ ਦੀ ਹੈ, ਮੈਂ ਇਹਦੇ ਵਿੱਚੋਂ ਕੋਈ ਹਿੱਸਾ ਲਵਾਂਗਾ ਹੀ ਨਹੀਂ, ਤੁਸੀਂ ਆਪਣਾ ਆਨੰਦ ਦੇ ਨਾਲ ਗੁਜ਼ਾਰਾ ਕਰੋ, ਗੁਰੂ ਘਰੇ ਮਾਇਆ ਆਉਂਦੀ ਅਸੀਂ ਉਹਦੇ ਨਾਲ ਹੀ ਆਪਣਾ ਸਾਰਾ ਕੰਮ ਚਲਾ ਲੈਣਾ। ਵੇਖੋ ਕਿੱਡਾ ਵੱਡਾ ਤਿਆਗ ਹੈ, ਆਪਣਾ ਹਿੱਸਾ ਵੀ ਆਪਣੇ ਕੋਲ ਨਹੀਂ ਰੱਖਿਆ, ਕਹਿੰਦੇ ਭਰਾਵਾਂ ਨੂੰ ਦੇ ਦਿਓ ਵੀ ਇਹਨਾਂ ਦੀ ਆਮਦਨ ਹੈ।
ਤੇ ਮਹਾਂਦੇਵ ਨੇ ਹੱਥ ਜੋੜ ਕੇ ਆਖਿਆ, ਕਹਿੰਦਾ ਪਾਤਸ਼ਾਹ ਵੀ ਮੈਂ ਤੇ ਵਿਆਹ ਨਹੀਂ ਕਰਾਉਣਾ ਤੇ ਮੈਨੂੰ ਹਿੱਸਾ ਵੀ ਨਹੀਂ ਚਾਹੀਦਾ। ਮਹਾਰਾਜ ਕਹਿੰਦੇ ਜੇ ਤੁਹਾਨੂੰ ਨਹੀਂ ਚਾਹੀਦਾ ਤੇ ਵੱਡੇ ਭਰਾ ਨੂੰ ਦੇ ਦਿਓ। ਪ੍ਰਿਥੀ ਚੰਦ ਨੂੰ ਦੋਨੇ ਹਿੱਸੇ ਦੇ ਦਿੱਤੇ, ਆਪਣਾ ਵੀ ਆਪਣੇ ਭਰਾ ਦਾ। ਇੰਨੀ ਮਾਇਆ ਆਉਣ ਦੇ ਬਾਵਜੂਦ ਵੀ ਮਨ ਨਹੀਂ ਰੱਜਿਆ। ਮਾਤਾ ਗੰਗਾ ਜੀ ਨੂੰ ਪਤਾ ਲੱਗਾ ਕਿ ਸ਼ਰੀਕਾਂ ਨੇ ਮਿਹਣਾ ਮਾਰਿਆ ਵੀ ਘਰ ਵਿੱਚ ਔਲਾਦ ਨਹੀਂ ਹੋਣੀ, ਵੀ ਇਹਨਾਂ ਦੀ ਉਮਰਾਂ ਬੜੀ ਚਾਲੀ ਪੰਤਾਲੀ ਸਾਲ ਦੀ ਉਮਰਾਂ ਦੇ ਵਿੱਚ ਆਪ ਪਹੁੰਚ ਗਏ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਆਪ ਲੋਕਾਂ ਦੀਆਂ ਝੋਲੀਆਂ ਭਰਦੇ, ਜਿਹੜਾ ਵੀ ਆਪ ਜੀ ਦੀ ਸ਼ਰਨ ਵਿੱਚ ਆਉਂਦਾ ਜੋ ਮੰਗਦਾ ਆਪ ਦਿੰਦੇ। ਮਹਾਰਾਜ ਘਰ ਵਿੱਚ ਕਿਰਪਾ ਕਰੋ, ਘਰ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਗੁਰੂ ਪਾਤਸ਼ਾਹ ਸਮਰੱਥ ਨੇ, ਜੋ ਚਾਹਣ ਉਹ ਕਰ ਸਕਦੇ। ਸਾਚੇ ਸਾਹਿਬਾ ਕਿਹੜੀ ਦਾਤ ਨਹੀਂ ਹੈ, ਪਰ ਆਪਣੇ ਸਿੱਖ ਨੂੰ ਮਾਣ ਵੀ ਦੇਣਾ ਹੈ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਗਰੀਬ ਨਵਾਜ ਮਾਥੈ ਸੋਭਾ ਵੀ ਦੇਣੀ ਹੈ, ਵੀ ਜਿਹੜਾ ਸੇਵਾ ਕਰਦਾ ਉਹਦੀ ਸੋਭਾ ਵੀ ਹੈ। ਬਾਣੀ ਦਾ ਬਚਨ ਹੈ ਗੁਰ ਸੇਵਾ ਕਿੰਗ ਨਾ ਲੱਭਿਆ ਤੇ ਕਿਹੜੀ ਵਸਤੂ ਹੈ ਜਿਹੜੀ ਗੁਰੂ ਘਰੋਂ ਮਿਲਦੀ ਨਹੀਂ। ਤੇ ਸੇਵਾ ਕਰਦੇ ਪਏ ਬਾਬਾ ਬੁੱਢਾ ਸਾਹਿਬ ਜੀ। ਮਹਾਰਾਜ ਕਹਿੰਦੇ ਦਾਤ ਮਿਲੇਗੀ ਜ਼ਰੂਰ, ਬਾਬਾ ਬੁੱਢਾ ਸਾਹਿਬ ਦੀ ਸੇਵਾ ਕਰੋ। ਇਤਿਹਾਸ ਦੀਆਂ ਸਾਖੀਆਂ ਬੜੀਆਂ ਲੰਮੀਆਂ, ਸਮਾਂ ਸੀਮਤ ਹੈ। ਮਾਤਾ ਗੰਗਾ ਜੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਨਾਲ ਸੇਵਕਾਂ ਨੂੰ ਲੈ ਕੇ, ਦਾਸਾਂ ਨੂੰ ਨਾਲ ਲੈ ਕੇ, ਬੜੇ ਸੋਹਣੇ ਬਸਤਰ ਤਨ ਤੇ ਧਾਰਨ ਕਰਕੇ ਆਪ ਚੱਲ ਪਏ। ਤੇ ਜਦੋਂ ਚੱਲਦਿਆਂ ਚੜ੍ਹਦਿਆਂ ਬੀੜ ਸਾਹਿਬ ਦੇ ਸਥਾਨ ਤੇ ਪਹੁੰਚੇ ਨਾ, ਤੇ ਬਾਬਾ ਬੁੱਢਾ ਸਾਹਿਬ ਜੀ ਬੈਠੇ ਹੋਏ, ਬੜਾ ਸ਼ਾਂਤ ਮਾਹੌਲ ਹੈ, ਰਾਥਾਂ ਦੀ ਚੱਲਣ ਦੀ ਆਵਾਜ਼, ਘੋੜਿਆਂ ਦੇ ਹਿਣਕਣ ਦੀ ਆਵਾਜ਼, ਸੇਵਾਦਾਰਾਂ ਦੇ ਗੱਲਾਂ ਬਾਤਾਂ ਕਰਨ ਦੀ ਆਵਾਜ਼ ਦੇ ਨਾਲ ਪੰਛੀ ਸਾਰੇ ਉੱਡ ਪਏ ਰੁੱਖਾਂ ਤੋਂ, ਹਿਰਨ ਇੱਧਰ ਉੱਧਰ ਭੱਜਣ ਲੱਗ ਪਏ। ਤੇ ਸੁਭਾਵਕ ਹੀ ਪੁੱਛਿਆ, ਕਹਿਣ ਲੱਗੇ ਸੇਵਾਦਾਰ ਨੂੰ, ਵੇਖੋ ਉੱਚੇ ਚੜ੍ਹ ਕੇ ਕੀ ਹੋਇਆ, ਇਹ ਪਸ਼ੂ ਪੰਛੀ ਕਿਉਂ ਇੰਨੇ ਡਰੇ ਨੇ? ਵੇਖ ਕੇ ਸੇਵਾਦਾਰ ਨੇ ਦੱਸਿਆ, ਕਹਿਣ ਲੱਗੇ ਮਹਾਂਪੁਰਖੋ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਆਉਂਦੇ ਪਏ। ਬਚਨ ਸੁਣਿਆ ਤੇ ਸੁਭਾਵਕ ਹੀ ਬਚਨ ਆਖਿਆ, ਕਹਿਣ ਲੱਗੇ ਗੁਰੂ ਕਿਆਂ ਨੂੰ ਕਿੱਧਰ ਭਾਜੜ ਪਈ ਹੈ? ਬਾਬਾ ਬੁੱਢਾ ਸਾਹਿਬ ਜੀ ਮਾਝੇ ਦੇ ਰਹਿਣ ਵਾਲੇ, ਕੱਥੂ ਨੰਗਲ ਨਗਰ ਹੈ ਉਹਨਾਂ ਦਾ, ਮਾਝੇ ਦੇ ਵਿੱਚ ਹੀ ਹੈ, ਮਾਝੇ ਦਾ ਹੀ ਬੋਲਾ ਵੀ ਭਾਜੜ ਪਈ ਹੈ। ਭਾਜੜ ਤੋਂ ਭਾਵ ਇਹ ਹੈ ਵੀ ਜਦੋਂ ਕੋਈ ਸਮਾਨ ਆਪਣੇ ਗੱਡੇ ਤੇ ਲੱਦ ਕੇ ਕੋਈ ਬੰਦਾ ਇੱਕ ਥਾਂ ਤੋਂ ਦੂਜੇ ਥਾਂ ਤੇ ਚਲਾ ਜਾਵੇ, ਉਦੋਂ ਗੱਡੇ ਸਨ, ਅੱਜ ਮੰਨ ਲਓ ਚਲੋ ਟਰੱਕ ਬਣ ਗਏ, ਹੋਰ ਸਾਧਨ ਬਣ ਗਏ। ਆਪਣੇ ਸਮਾਨ ਨੂੰ ਗੱਡਿਆਂ ਤੇ ਲੱਦ ਕੇ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਜਾਣਾ ਭਾਜੜ, ਇਹ ਮਾਝੇ ਦੀ ਬੋਲੀ ਹੈ, ਮਾਝੇ ਦਾ ਸ਼ਬਦ ਹੈ। ਲੋਕ ਅੱਜ ਵੀ ਕਈ ਪੁਰਾਣੇ ਬਜ਼ੁਰਗ ਜਿਹੜੇ ਨੇ ਇਹ ਸ਼ਬਦ ਵਰਤ ਲੈਂਦੇ ਵੀ ਜਦੋਂ ਕੋਈ ਬੰਦਾ ਸਮਾਨ ਚੁੱਕ ਕੇ ਤੁਰਿਆ ਜਾਵੇ ਤੇ ਸੁਭਾਵਿਕ ਹੀ ਕਹਿ ਦਿੰਦੇ ਕਿੱਧਰ ਭਾਜੜ ਪਈ ਹੈ, ਵੀ ਕਿੱਧਰ ਚੱਲਿਆ ਇਹ ਆਪਣਾ ਟਿੰਡ ਫੋੜੀ ਲੈ ਕੇ ਘਰ ਦਾ ਸਮਾਨ।
ਤੇ ਬਾਬਾ ਬੁੱਢਾ ਸਾਹਿਬ ਜੀ ਇਸੇ ਇਲਾਕੇ ਦੇ ਨੇ, ਉਹ ਆਪਣੀ ਇਲਾਕੇ ਦੀ ਬੋਲੀ ਦਾ ਸ਼ਬਦ ਵਰਤਿਆ, ਕਹਿੰਦੇ ਕਿੱਧਰ ਭਾਜੜ ਪਈ ਹੈ। ਮਾਤਾ ਜੀ ਨੇ ਆ ਕੇ ਮੱਥਾ ਟੇਕਿਆ, ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਆਪ ਗੁਰੂ ਘਰ ਦੀ ਸੇਵਾ ਕਰਦੇ, ਤੁਹਾਡੇ ਕੋਲੋਂ ਪੁੱਤਰ ਦੀ ਜਾਚਨਾ ਦੀ ਅਰਦਾਸ ਬੇਨਤੀ, ਕਿਰਪਾ ਕਰੋ। ਤੇ ਬਾਬਾ ਜੀ ਨੇ ਸੁਭਾਵਿਕ ਹੀ ਬਚਨ ਆਖਿਆ, ਕਹਿਣ ਲੱਗੇ ਮਾਤਾ ਜੀ ਮੇਰਾ ਕੰਮ ਹੈ ਖੇਤੀ ਦੀ ਰੱਖਿਆ ਕਰਨੀ, ਖੇਤੀਬਾੜੀ ਕਰਨੀ, ਪਸ਼ੂਆਂ ਨੂੰ ਸਾਂਭਣਾ, ਮੈਂ ਤੇ ਕੱਖ ਕਾਨੇ ਦਾ ਧਿਆਨ ਰੱਖਣ ਵਾਲਾ, ਮੇਰੇ ਕੋਲ ਪੁੱਤਰਾਂ ਦੀ ਦਾਤ ਕਿੱਥੇ ਹੈ? ਜੇ ਹੋਵੇ ਤੇ ਮੈਂ ਦਿੰਦਾ ਜ਼ਰੂਰ, ਪਰ ਮੇਰੇ ਕੋਲ ਇੰਨੀ ਦਾਤ, ਏਡੀ ਵੱਡੀ ਕਿਰਪਾ ਨਹੀਂ ਹੈ, ਮੈਂ ਤੇ ਸੇਵਾਦਾਰ ਹੋਇਆ ਗੁਰੂ ਘਰ ਦਾ। ਇਹ ਬਚਨ ਸੁਣਿਆ, ਵਾਪਸ ਆ ਗਏ। ਸਤਿਗੁਰਾਂ ਨੇ ਪੁੱਛਿਆ ਕੀ ਹੋਇਆ? ਕਹਿੰਦੇ ਜੀ ਬਾਬਾ ਜੀ ਨੇ ਬਚਨ ਆਖਿਆ ਗੁਰੂ ਕਿਆਂ ਨੂੰ ਭਾਜੜ ਪਈ ਹੈ। ਤੇ ਪਾਤਸ਼ਾਹ ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਦੇ ਬਚਨ ਤੇ ਫਿਰ ਅਟਲ ਨੇ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਅੰਡ ਬਨਾਸੀ ਜੇਰ ਬਨਾਸੀ ਉਤਪੁਜ ਸੇਤ ਬਿਨਾਦਾ, ਗਿਰ ਬਸਦਾ ਜਲ ਪਵਨ ਜਾਏਗੋ ਇੱਕ ਸਾਧ ਬਚਨ ਅਟਲਾਦਾ। ਸਾਧੂ ਦਾ ਬਚਨ ਮੁਖੋਂ ਨਿਕਲੇ ਕਦੇ ਖਾਲੀ ਨਹੀਂ ਜਾਂਦਾ। ਮਾਤਾ ਜੀ ਨੇ ਫਿਰ ਵੈਰਾਗ ਕੀਤਾ, ਲੈਣ ਦਾਤ ਗਏ ਖਾਲੀ ਆਏ, ਆਪ ਕਿਰਪਾ ਕਰੋ। ਹੁਣ ਸਤਿਗੁਰਾਂ ਨੇ ਬਚਨ ਸਮਝਾਇਆ, ਜਦੋਂ ਕਿਸੇ ਤੋਂ ਲੈਣ ਵਾਸਤੇ ਜਾਈਏ ਕਿਸੇ ਸਾਧੂ ਦੇ ਕੋਲ ਨੀਵੇਂ ਹੋ ਕੇ ਜਾਈਦਾ, ਨਿਮਰਤਾ ਦੇ ਨਾਲ, ਆਪਣਾ ਆਪ ਨਹੀਂ ਜਨਾਈਦਾ। ਇਹ ਇਕੱਲਾ ਇਹ ਸਿੱਖਿਆ, ਇਹ ਸਾਖੀ ਮਾਤਾ ਗੰਗਾ ਵਾਸਤੇ ਨਹੀਂ, ਸਾਡੇ ਵਾਸਤੇ ਸਮਝਾਉਂਦੇ ਸਾਨੂੰ ਪਏ ਵੀ ਸੇਵਾ ਵਿੱਚੋਂ ਸਭ ਕੁਝ ਮਿਲਦਾ। ਮਹਾਰਾਜ ਫਿਰ ਆਪ ਹੀ ਕਿਰਪਾ ਕਰੋ ਨਾ, ਭੂਲੇ ਮਾਰਗ ਐਸਾ ਗੁਰ, ਸਤਿਗੁਰੂ ਆਪ ਰਸਤਾ ਵਿਖਾਓ। ਪਾਤਸ਼ਾਹ ਕਹਿੰਦੇ ਅੱਧੀ ਕਣਕ ਤੇ ਅੱਧੇ ਚਣੇ ਪਾ ਕੇ ਛੋਲੇ ਉਹਦਾ ਆਟਾ ਪੀਸ ਲਵੋ ਤੇ ਮੋਟੇ ਸੋਹਣੇ ਪ੍ਰਸ਼ਾਦੇ ਬਣਾਓ, ਸੋਹਣੀ ਲੱਸੀ ਤਿਆਰ ਕਰੋ, ਸੋਹਣਾ ਦਹੀਂ ਤਿਆਰ ਕਰੋ, ਗੁਰਬਾਣੀ ਦਾ ਪਾਠ ਕਰੋ, ਕੁਝ ਪਿਆਜ਼ ਵਗੈਰਾ ਗੰਢਾ ਆਪਾਂ ਕਹਿ ਦਿੰਦੇ ਨਾਲ ਲੈ ਕੇ ਜਾਓ, ਨਿਮਰਤਾ ਦੇ ਨਾਲ ਜਾਓ, ਬਾਣੀ ਪੜ੍ਹਦਿਆਂ ਭਾਵਨਾ ਦੇ ਨਾਲ ਸੇਵਾ ਕਰੋ। ਤੇ ਪਾਤਸ਼ਾਹ ਕਹਿਣ ਲੱਗੇ ਪ੍ਰਭ ਜੀ ਬਸੈ ਨਾਨਕ ਜਨ ਕਾ। ਹੁਣ ਬਾਬਾ ਬੁੱਢਾ ਸਾਹਿਬ ਜੀ ਪੂਰਨ ਸਾਧੂ ਨੇ, ਪੂਰਨ ਮਹਾਂਪੁਰਖ ਨੇ। ਜਦੋਂ ਪ੍ਰਸ਼ਾਦਾ ਤਿਆਰ ਕਰਕੇ ਮਾਤਾ ਜੀ ਗਏ, ਇਤਿਹਾਸਕਾਰ ਕਹਿੰਦੇ ਇੱਕੀ ਅੱਸੂ ਦਾ ਦਿਨ ਹੈ। ਅੱਜ ਵੀ ਸੰਗਤਾਂ ਇੱਕੀ ਅੱਸੂ ਵਾਲੇ ਦਿਨ ਬੇਅੰਤ ਸੰਗਤਾਂ ਜਾਂਦੀਆਂ ਬੀੜ ਸਾਹਿਬ ਦੇ ਸਥਾਨ ਤੇ ਅਰਦਾਸ ਕਰਾਉਂਦੀਆਂ, ਪ੍ਰਸ਼ਾਦੇ ਲੈ ਕੇ ਜਾਂਦੀਆਂ। ਇਸ ਦਿਨ ਨੂੰ ਸਾਡੇ ਮਾਤਾ ਜੀ ਮਾਤਾ ਗੰਗਾ ਜੀ ਗਏ ਸਨ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ। ਜਦੋਂ ਮਾਤਾ ਜੀ ਪਹੁੰਚੇ, ਪ੍ਰਸ਼ਾਦਿਆਂ ਦਾ ਜਿਹੜਾ ਟੋਕਰਾ ਸਿਰ ਤੇ ਰੱਖਿਆ, ਚਰਨ ਨੰਗੇ ਨੇ, ਚਰਨਾਂ ਵਿੱਚ ਛਾਲੇ ਪੈ ਗਏ, ਗਰਮੀ ਦਾ ਦਿਨ ਹੈ, ਪੈਦਲ ਚੱਲ ਕੇ ਗਏ। ਬਾਬਾ ਬੁੱਢਾ ਸਾਹਿਬ ਜੀ ਨੇ ਮਾਤਾ ਜੀ ਨੂੰ ਆਉਂਦੇ ਵੇਖ ਕੇ ਬਚਨ ਆਖਿਆ, ਕਹਿਣ ਲੱਗੇ ਮਾਂ ਪੁੱਤਰ ਨੂੰ ਭੁੱਖ ਲੱਗੀ ਹੋਵੇ ਤੇ ਇਸ ਗੱਲ ਦਾ ਖਿਆਲ ਕੇਵਲ ਮਾਤਾ ਨੂੰ ਆਉਂਦਾ ਹੈ, ਮੈਨੂੰ ਭੁੱਖ ਲੱਗੀ ਹੈ, ਇਹ ਤੁਹਾਨੂੰ ਖਿਆਲ ਆਇਆ ਤੇ ਤੁਸੀਂ ਪ੍ਰਸ਼ਾਦਾ ਲੈ ਕੇ ਮੇਰੇ ਵਾਸਤੇ ਆਏ।
ਤੇ ਬਾਬਾ ਬੁੱਢਾ ਸਾਹਿਬ ਜੀ ਬੈਠੇ ਪ੍ਰਸ਼ਾਦਾ ਛਕਦੇ ਪਏ, ਬੜੇ ਖੁਸ਼ ਨੇ, ਬੜੀ ਪ੍ਰਸੰਨਤਾ ਹੈ। ਤੇ ਪ੍ਰਸੰਨ ਹੁੰਦਿਆਂ ਹੋਇਆਂ ਮਾਤਾ ਜੀ ਨੇ ਵੇਖਿਆ ਵੀ ਹੁਣ ਦਾਤ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਹੁਣ ਬਾਬਾ ਜੀ ਇਸ ਵੇਲੇ ਖੁਸ਼ ਨੇ। ਬੇਨਤੀ ਕੀਤੀ, ਕਹਿਣ ਲੱਗੀ ਬਾਬਾ ਜੀ ਬਚਨ ਇਹ ਹੈ, ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਜੋਤ ਦਾ ਆਪ ਵਾਰਸ ਬਖਸ਼ਿਸ਼ ਕਰੋ, ਕਿਰਪਾ ਕਰੋ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਸੁਣੇ। ਸਾਡੇ ਇਤਿਹਾਸਕਾਰਾਂ ਨੇ ਬਚਨ ਲਿਖਿਆ ਵੀ ਗੰਢਾ ਆਪਣੇ ਗੋਡੇ ਤੇ ਰੱਖ ਕੇ ਉੱਤੇ ਮੁੱਕੀ ਮਾਰ ਕੇ ਤੇ ਗੰਢੇ ਨੂੰ ਭੰਨਿਆ ਤੇ ਸੁਭਾਵਕ ਹੀ ਬਚਨ ਆਖਿਆ, ਕਹਿਣ ਲੱਗੇ ਮਾਤਾ ਜੀ ਇਸ ਤਰ੍ਹਾਂ ਦਾ ਬਲੀ ਪੁੱਤਰ ਪੈਦਾ ਹੋਵੇਗਾ, ਜਿਵੇਂ ਅਸੀਂ ਗੰਢੇ ਦਾ ਸਿਰ ਭੰਨਿਆ ਐਵੇਂ ਜ਼ਾਲਮਾਂ ਦਾ ਸਿਰ ਭੰਨਿਆ ਕਰੇਗਾ। ਇਹ ਪਹਿਲਾ ਬਚਨ ਧੰਨ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪ੍ਰਗਟ ਹੋਣ ਦੇ ਪ੍ਰਥਾਏ ਇਹ ਬਚਨ ਕਹਿ ਦਿੱਤਾ। ਪ੍ਰਸ਼ਾਦਾ ਛਕਦੇ ਪਏ। ਜਦੋਂ ਸਾਧੂ ਪ੍ਰਸੰਨ ਹੋ ਜਾਵੇ, ਖੁਸ਼ ਹੋ ਜਾਵੇ, ਉਹ ਦਾਤਾਂ ਇੱਕ ਨਹੀਂ ਫਿਰ ਬੇਅੰਤ ਦੇ ਦਿੰਦੇ। ਜਿਵੇਂ ਮਾਤਾ ਸੁਲੱਖਣੀ ਨੇ ਆਖਿਆ ਨਾ, ਮਹਾਰਾਜ ਪੁੱਤਰ ਦਿਓ, ਪਾਤਸ਼ਾਹ ਕਹਿੰਦੇ ਕਰਮਾਂ ਵਿੱਚ ਨਹੀਂ। ਤੇ ਉਹਨੇ ਬੇਨਤੀ ਆਖੀ, ਮਹਾਰਾਜ ਉੱਥੇ ਵੀ ਤੁਸੀਂ ਲਿਖਣ ਵਾਲੇ, ਇੱਥੇ ਵੀ ਤੁਸੀਂ ਲਿਖਣ ਵਾਲੇ, ਜੇ ਉੱਥੇ ਨਹੀਂ ਲਿਖਿਆ ਤੇ ਇੱਥੇ ਲਿਖੋ। ਤੇ ਸਾਡੇ ਗ੍ਰੰਥਕਾਰਾਂ ਨੇ ਲਿਖਿਆ, ਇਹ ਗੱਲ ਸੁਣ ਕੇ ਮਹਾਰਾਜ ਬੜੇ ਖੁਸ਼ ਹੋਏ। ਪੁੱਤਰ ਇੱਕ ਮੰਗਿਆ ਹੈ, ਸਤਿਗੁਰਾਂ ਨੇ ਸੱਤ ਪੁੱਤਰ ਬਖਸ਼ਿਸ਼ ਕੀਤੇ। ਜਦੋਂ ਖੁਸ਼ ਹੋ ਜਾਈਏ, ਜਦੋਂ ਪ੍ਰਸੰਨ ਹੋ ਜਾਈਏ, ਸਾਧੂ ਪ੍ਰਸੰਨ ਹੋਵੇ, ਬੇਅੰਤ ਦਾਤਾਂ ਮਿਲਦੀਆਂ। ਪਹਿਲਾ ਬਚਨ ਇਹ ਆ, ਪੁੱਤਰ ਇਸ ਤਰ੍ਹਾਂ ਦਾ ਜਿਵੇਂ ਗੰਢਾ ਭੰਨਿਆ ਸਿਰ ਭੰਨੇਗਾ। ਇੰਨੇ ਚਿਰ ਨੂੰ ਆਕਾਸ਼ ਦੇ ਵਿੱਚ ਬਿਜਲੀ ਚਮਕੀ ਹੈ, ਥੋੜ੍ਹਾ ਪ੍ਰਕਾਸ਼ ਹੋਇਆ। ਦੂਜਾ ਬਚਨ ਮੁਖੋਂ ਆਖਿਆ, ਕਹਿਣ ਲੱਗੇ ਮਾਤਾ ਜੀ ਜਿਵੇਂ ਆਹ ਬਿਜਲੀ ਚਮਕਦੀ ਪਈ ਹੈ, ਤੁਹਾਡੇ ਪੁੱਤਰ ਦੀ ਤੇਗ ਜਿਹੜੀ ਹੈ ਜੰਗੇ ਮੈਦਾਨ ਦੇ ਵਿੱਚ ਚਮਕਿਆ ਕਰੇਗੀ। ਇਹ ਦੂਜਾ ਬਚਨ ਆਪ ਜੀ ਨੇ ਬਖਸ਼ਿਸ਼ ਕੀਤਾ। ਮਾਤਾ ਜੀ ਬੜੇ ਪ੍ਰਸੰਨ ਨੇ ਕਿ ਹੁਣ ਆਪਣੀ ਮੌਜ ਦੇ ਨਾਲ ਹੀ ਇਹ ਬਚਨ ਕਰਕੇ ਦਾਤਾਂ ਦਿੰਦੇ ਪਏ। ਥੋੜ੍ਹਾ ਸਮਾਂ ਬਤੀਤ ਹੁੰਦਾ ਪਿਆ ਹੈ, ਇੰਨੇ ਚਿਰ ਨੂੰ ਬੱਦਲਾਂ ਦੇ ਗੱਜਣ ਦੀ ਆਵਾਜ਼ ਆਈ, ਗੜਗੜ ਹੁੰਦੀ ਪਈ ਹੈ। ਆਕਾਸ਼ ਦੇ ਵੱਲ ਵੇਖ ਕੇ ਆਪ ਨੇ ਤੀਜਾ ਬਚਨ ਉਸ ਵੇਲੇ ਆਖਿਆ, ਕਹਿੰਦੇ ਮਾਤਾ ਜੀ ਜਿਵੇਂ ਆਹ ਬੱਦਲ ਗੱਜਦੇ ਪਏ, ਬੜੀ ਮਿੱਠੀ ਮਿੱਠੀ ਆਵਾਜ਼ ਆਉਂਦੀ ਪਈ ਹੈ, ਐਸੇ ਤਰ੍ਹਾਂ ਤੁਹਾਡੇ ਪੁੱਤਰ ਦੇ ਨਗਾਰੇ ਜਿਹੜੇ ਨੇ ਜੰਗ ਮੈਦਾਨ ਦੇ ਵਿੱਚ ਇਸ ਤਰ੍ਹਾਂ ਵੱਜਿਆ ਕਰਨਗੇ, ਇਸ ਤਰ੍ਹਾਂ ਗੱਜਿਆ ਕਰਨਗੇ। ਇਹ ਵੀ ਬਚਨ ਆਪ ਜੀ ਨੇ ਨਾਲ ਹੀ ਬਖਸ਼ਿਸ਼ ਕਰ ਦਿੱਤਾ। ਇੰਨੇ ਚਿਰ ਨੂੰ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਂਦਾ ਪਿਆ, ਠੰਡੀ ਹਵਾ ਚੱਲਦੀ ਪਈ ਹੈ। ਮੀਂਹ ਦੀਆਂ ਬੂੰਦਾਂ ਜਦੋਂ ਪਈਆਂ ਤੇ ਫਿਰ ਹੱਸ ਪਏ, ਖੁਸ਼ ਹੋ ਕੇ ਕਹਿਣ ਲੱਗੇ ਜਿਵੇਂ ਆ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਂਦਾ ਹੈ, ਬੜਾ ਆਨੰਦ ਆਉਂਦਾ ਪਿਆ, ਗਰਮੀ ਦੇ ਵਿੱਚ ਠੰਡ ਵਰਤਦੀ ਪਈ ਹੈ, ਤੁਹਾਡੇ ਪੁੱਤਰ ਦੇ ਮੁਖੋਂ ਇਹੋ ਜਿਹੇ ਮਿੱਠੇ ਬਚਨ ਹੋਇਆ ਕਰਨਗੇ ਜਿਹੜੇ ਤਪਦੇ ਪਏ ਹਿਰਦੇ ਬਚਨ ਸੁਣ ਕੇ ਤੁਹਾਡੇ ਪੁੱਤਰ ਦੇ ਉਹਨਾਂ ਦੇ ਮਨ ਇਸ ਤਰ੍ਹਾਂ ਖੁਸ਼ ਹੋ ਜਾਣਗੇ। ਇਹ ਚਾਰ ਵਾਰ ਆਪ ਜੀ ਨੇ ਮਾਤਾ ਗੰਗਾ ਜੀ ਨੂੰ ਉਸ ਵੇਲੇ ਬਖਸ਼ਿਸ਼ ਕੀਤੇ ਕਿ ਇਹ ਦਾਤਾਂ ਤੁਹਾਡੇ ਘਰ ਵਿੱਚ ਪ੍ਰਾਪਤ ਹੋਣਗੀਆਂ, ਦਾਤ ਮਿਲੀ ਹੈ। ਉਸ ਵੇਲੇ ਮਾਤਾ ਜੀ ਬੜੇ ਖੁਸ਼ ਹੋ ਕੇ ਆਪਣੇ ਘਰ ਨੂੰ ਵਾਪਸ ਆਏ। ਸਿੱਖ ਕੋਲ ਖਲੋਤਾ ਹੈ। ਜਦੋਂ ਪਹਿਲੀ ਵਾਰੀ ਆਖਿਆ ਨਾ ਬਾਬਾ ਜੀ ਨੇ ਕਿ ਮਾਤਾ ਜੀ ਮੈਂ ਤੇ ਘਾਹ ਵੱਢਣ ਵਾਲਾ ਸਿੱਖ, ਮੇਰੇ ਕੋਲ ਕਿੱਥੋਂ ਦਾਤਾਂ ਪੁੱਤਰਾਂ ਦੀਆਂ? ਤੇ ਸਿੱਖ ਨੇ ਮੂੰਹ ਚੜਾ ਕੇ ਮੂੰਹ ਦੇ ਵਿੱਚ ਕੁਝ ਬੁੜਬੁੜ ਆਖਿਆ ਵੀ ਮਾਤਾ ਜੀ ਆਏ ਤੇ ਬਾਬਾ ਜੀ ਨਾ ਕਰਦੇ ਪਏ। ਤੇ ਬਾਬਾ ਬੁੱਢਾ ਸਾਹਿਬ ਨੇ ਉਹਦੇ ਵੱਲ ਵੇਖ ਕੇ ਆਖਿਆ, ਕਹਿਣ ਲੱਗੇ ਕਿਉਂ ਤੂੰ ਸੂਰ ਦੇ ਵਾਂਗ ਘੁਰ ਘੁਰ ਕਰਦਾ ਪਿਆ, ਸੂਰ ਹੀ ਬਣੇਗਾ। ਬਚਨ ਹੋ ਗਿਆ। ਬਾਅਦ ਵਿੱਚ ਪਛਤਾਵਾ ਕੀਤਾ ਵੀ ਮੈਂ ਗਲਤੀ ਕਰ ਬੈਠਾ, ਬਾਬਾ ਜੀ ਦੇ ਬਚਨ ਤੇ ਪੂਰੇ ਹੁੰਦੇ, ਇਹਨਾਂ ਨੇ ਕਹਿਤਾ ਸੂਰ ਬਣਾਂਗਾ, ਇਹਨਾਂ ਦਾ ਬਚਨ ਤੇ ਪੂਰਾ ਹੋਣਾ। ਚਰਨ ਫੜ ਲੈ, ਕਹਿੰਦੇ ਜੀ ਮੇਰੇ ਕੋਲੋਂ ਗਲਤੀ ਹੋ ਗਈ ਹੈ। ਬੱਚੇ ਦਾ ਕੰਮ ਹੈ ਗਲਤੀ ਕਰ ਦੇਣੀ, ਵੱਡਿਆਂ ਦਾ ਕੰਮ ਹੈ ਮਾਫ ਕਰਨਾ। ਗਲਤੀ ਹੋ ਗਈ ਹੈ, ਕਿਰਪਾ ਕਰਕੇ ਮਾਫ ਕਰ ਦਿਓ। ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਕੋਈ ਨਹੀਂ, ਤੇਰਾ ਉਧਾਰ ਵੀ ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਦੁਨੀਆ ਤੇ ਆਉਣਗੇ, ਘੋੜੇ ਤੇ ਚੜ੍ਹ ਕੇ ਸ਼ਿਕਾਰ ਕਰਨਗੇ, ਸ਼ਿਕਾਰ ਕਰਦਿਆਂ ਇਸੇ ਧਰਤੀ ਤੇ ਆ ਕੇ ਚਰਨ ਪਾਉਣਗੇ। ਉਸ ਵੇਲੇ ਤੂੰ ਜਦੋਂ ਸੂਰ ਬਣਿਆ ਹੋਵੇਂਗਾ, ਉਹਨਾਂ ਦੇ ਤੀਰ ਦੇ ਨਾਲ ਤੇਰੀ ਗਤੀ ਹੋਵੇਗੀ, ਤੂੰ ਮੁਕਤ ਹੋ ਜਾਵੇਂਗਾ। ਇਹ ਬਚਨ ਬਾਬਾ ਬੁੱਢਾ ਸਾਹਿਬ ਨੇ ਜਿੱਥੇ ਮਾਤਾ ਗੰਗਾ ਜੀ ਨੂੰ ਬਖਸ਼ੇ, ਉੱਥੇ ਨਾਲ ਹੀ ਆਉਣ ਵਾਲੇ ਭਵਿੱਖਤ ਸਮੇਂ ਨੂੰ ਜਾਣ ਕੇ ਉਹ ਸਿੱਖ ਨੂੰ ਵੀ ਬਚਨ ਕੀਤੇ, ਕਹਿੰਦੇ ਤੇਰਾ ਵੀ ਭਲਾ ਹੁਣ ਉਹਨਾਂ ਦੇ ਹੱਥੋਂ ਆਉਣਾ ਜਿਨ੍ਹਾਂ ਨੇ ਹੁਣ ਅੱਗੇ ਆਉਣਾ ਹੈ। ਐਸੇ ਬਚਨ ਪ੍ਰਾਪਤ ਕਰਕੇ ਮਾਤਾ ਜੀ ਘਰ ਆਏ, ਚਰਨਾਂ ਦੇ ਵਿੱਚ ਛਾਲੇ ਪੈ ਗਏ ਅਤੇ ਉਸ ਵੇਲੇ ਦਾਸੀਆਂ ਨੇ ਸੇਵਾ ਕੀਤੀ ਹੈ। ਸਮਾਂ ਬਤੀਤ ਹੋਇਆ, ਹੁਣ ਸਤਿਗੁਰੂ ਬਾਬਾ ਬੁੱਢਾ ਸਾਹਿਬ ਦੇ ਵੀ ਬਚਨ ਪੂਰੇ ਕਰਨੇ, ਬਹਾਨਾ ਬਣਿਆ। ਇੰਨੇ ਚਿਰ ਨੂੰ ਸੁਲਹੀ ਖਾਨ ਜਿਹੜਾ ਹੈ ਪ੍ਰਿਥੀ ਚੰਦ ਦਾ ਮਿੱਤਰ ਹੈ, ਫੌਜ ਲੈ ਕੇ ਤੁਰਿਆ ਆਉਂਦਾ ਹੈ ਤੇ ਕਹਿੰਦਾ ਮੈਂ ਗੁਰੂ ਅਰਜਨ ਦੇਵ ਨੂੰ ਕਤਲ ਕਰ ਦਿਆਂਗਾ ਜਾਂ ਮੈਂ ਜੇਲ੍ਹ ਵਿੱਚ ਸੁੱਟ ਦਿਆਂਗਾ ਤੇ ਸ੍ਰੀ ਅੰਮ੍ਰਿਤਸਰ ਦਾ ਔਰ ਗੁਰਤਾ ਗੱਦੀ ਸਾਰੀ ਪ੍ਰਿਥੀ ਚੰਦ ਨੂੰ ਦਵਾ ਦਿਆਂਗਾ। ਮਹਾਰਾਜ ਸਾਹਿਬ ਜੀਆਂ ਨੂੰ ਪਤਾ ਲੱਗਾ, ਮਹਾਰਾਜ ਕਹਿਣ ਲੱਗੇ ਵੀ ਹੁਣ ਬਾਬਾ ਬੁੱਢਾ ਸਾਹਿਬ ਦਾ ਬਚਨ ਪੂਰਾ ਕਰੀਏ। ਗੱਡਿਆਂ ਤੇ ਲੱਦਿਆ ਸਮਾਨ ਉਸ ਵੇਲੇ ਜਿਹੜਾ ਬਚਨ ਸੀ ਵੀ ਭਾਜੜ ਪਈ ਹੈ, ਘਰ ਦਾ ਸਾਜੋ ਸਮਾਨ ਲੱਦ ਕੇ ਆਪ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਛੱਡ ਦਿੱਤਾ। ਜੇ ਸਾਡੇ ਰਹਿਣ ਕਰਕੇ ਭਰਾਵਾਂ ਦਾ ਵਿਰੋਧ ਹੁੰਦਾ ਸੀ, ਇੱਥੇ ਰਹਿੰਦੇ ਹੀ ਨਹੀਂ। ਬਾਜ਼ਾਰ ਤੇ ਪਹਿਲਾਂ ਹੀ ਦੇ ਦਿੱਤਾ ਵੀ ਇਹਦੀ ਆਮਦਨ ਤੁਸੀਂ ਖਾਓ। ਅੱਜ ਆਪਣਾ ਸਥਾਨ ਵੀ ਛੱਡ ਕੇ ਆਪ ਪਿੱਛੇ ਚਲੇ ਗਏ। ਸੋ ਕਹਿਣ ਲੱਗੇ ਮਹਾਰਾਜ ਸਾਹਿਬ ਜੀਆਂ ਨੇ ਚਰਨ ਪਾਏ, ਜਿਹਨੂੰ ਅੱਜ ਛੇਹਰਟਾ ਸਾਹਿਬ ਦੇ ਨਾਮ ਦੇ ਨਾਲ ਸੰਗਤਾਂ ਯਾਦ ਕਰਦੀਆਂ। ਇੱਥੇ ਵਡਾਲੀ ਦੇ ਵਿੱਚ ਮਹਾਰਾਜ ਜੀ ਨੇ ਜਾ ਕੇ ਪਵਿੱਤਰ ਚਰਨ ਬਖਸ਼ਿਸ਼ ਕੀਤੇ। ਤਿੰਨ ਸਾਲ ਦਾ ਸਮਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਉਸ ਨਗਰ ਦੇ ਵਿੱਚ ਰਹੇ। ਇੱਥੋਂ ਦੇ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਪਾਣੀ ਪ੍ਰਾਪਤ ਨਹੀਂ ਹੁੰਦਾ, ਆਪ ਕਿਰਪਾ ਕਰੋ। ਉੱਥੇ ਆਪ ਨੇ ਖੂਹ ਲਵਾਇਆ, ਛੇ ਹਲਟਾ ਖੂਹ, ਅੱਜ ਵੀ ਸੰਗਤਾਂ ਜਾ ਕੇ ਦਰਸ਼ਨ ਕਰਦੀਆਂ। ਮਹਾਰਾਜ ਨੇ ਉਸ ਧਰਤੀ ਨੂੰ ਵਰ ਵੀ ਬਖਸ਼ਿਆ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ, ਜਿਹੜਾ ਇਸ ਖੂਹੀ ਦੇ ਜਲ ਦੇ ਨਾਲ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰੇ, ਉਹਦੇ ਮਨ ਦੀ ਤਮੰਨਾ, ਮਨ ਦੀ ਭਾਵਨਾ ਇਸ ਸਥਾਨ ਤੋਂ ਜ਼ਰੂਰ ਪ੍ਰਾਪਤ ਹੋਵੇ, ਕਿਉਂਕਿ ਇੱਥੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਅਵਤਾਰ ਲਿਆ। ਇਹ ਬਚਨ ਵੀ ਮਹਾਰਾਜ ਸਾਹਿਬ ਜੀ ਨੇ ਉੱਥੇ ਬਖਸ਼ਿਸ਼ ਕੀਤੇ। ਸਮਾਂ ਬਤੀਤ ਹੋਇਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਅੱਜ ਦੇ ਦਿਨ ਜੋ ਦਿਹਾੜਾ ਆਪਾਂ ਨੂੰ ਪ੍ਰਾਪਤ ਹੁੰਦਾ ਪਿਆ ਹੈ, ਇਸ ਦਿਨ ਨੂੰ ਮਹਾਰਾਜ ਨੇ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗ੍ਰਹਿ ਵਿਖੇ ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਅਵਤਾਰ ਹੋਇਆ। ਸੰਗਤਾਂ ਦੇ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਫਿਰ ਦਰਸ਼ਨ ਕਰਨ ਵਾਸਤੇ ਗਏ, ਭਾਈ ਗੁਰਦਾਸ ਜੀ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਜਾ ਕੇ ਬੇਨਤੀ ਕੀਤੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਮੈਂ ਸਾਹਿਬਜ਼ਾਦੇ ਦਾ ਦਰਸ਼ਨ ਕਰਨਾ ਹੈ। ਉਸ ਵੇਲੇ ਦਰਸ਼ਨ ਕਰਵਾਇਆ ਗਿਆ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਆਪ ਨਾਮਕਰਨ ਕਰੋ। ਬਾਬਾ ਬੁੱਢਾ ਸਾਹਿਬ ਜੀ ਤੁਹਾਡੇ ਬਚਨਾਂ ਨਾਲ ਇਹ ਦੁਨੀਆ ਤੇ ਆਏ ਨੇ, ਤੁਸੀਂ ਨਾਮਕਰਨ ਵੀ ਕਰੋ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਇਹ ਕਾਰਜ ਤੇ ਆਪ ਜੀ ਨੂੰ ਸੋਭਦਾ ਹੈ, ਇਹ ਤੁਸੀਂ ਕਰੋ। ਤੇ ਉਸ ਵੇਲੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨਾਮ ਰੱਖਿਆ ਹਰਗੋਬਿੰਦ ਸਾਹਿਬ। ਸਤਿਗੁਰੂ ਪਾਤਸ਼ਾਹ ਜੀ ਦਾ ਨਾਮ ਬਾਬਾ ਬੁੱਢਾ ਸਾਹਿਬ ਜੀ ਦੀ ਸਹਿਮਤੀ ਦੇ ਨਾਲ, ਬਚਨਾਂ ਦੇ ਨਾਲ ਮਹਾਰਾਜ ਦਾ ਨਾਮਕਰਨ ਹੋਇਆ। ਬਾਬਾ ਬੁੱਢਾ ਸਾਹਿਬ ਜੀ ਇਕੱਲੇ ਵਰ ਦੇਣ ਵਾਲੇ ਨਹੀਂ, ਗੁਰੂ ਹਰਗੋਬਿੰਦ ਮਹਾਰਾਜ ਨੂੰ ਸ਼ਸਤਰ ਵਿੱਦਿਆ ਸਿਖਾਉਣ ਵਾਲੇ ਬਾਬਾ ਬੁੱਢਾ ਸਾਹਿਬ ਨੇ। ਆਪ ਨੇ ਚਾਰ ਜੰਗਾਂ ਲੜੀਆਂ, ਚਾਰ ਜੰਗਾਂ ਦੇ ਵਿੱਚ ਆਪ ਜੇਤੂ ਰਹੇ। ਪੈਂਦੇ ਖਾਨ ਪਠਾਨ ਵਰਗੇ ਗਲ ਪੈਣ ਵਾਸਤੇ ਆਉਂਦੇ, ਮਹਾਰਾਜ ਦੇ ਕੋਲ ਰਹਿ ਕੇ ਸ਼ਸਤਰ ਵਿੱਦਿਆ ਸਿੱਖਦੇ। ਤੇ ਜਦੋਂ ਜੰਗ ਦੇ ਵਿੱਚ ਆਹਮਣਾ ਸਾਹਮਣਾ ਹੋਇਆ ਤੇ ਧਰਤੀ ਤੇ ਡਿੱਗਿਆ ਪਿਆ, ਮਨ ਵਿੱਚ ਸੋਚਦਾ ਘੋੜੇ ਦੇ ਸਮੇਤ ਮਹਾਰਾਜ ਨੂੰ ਥੱਲੇ ਸੁੱਟਾਂ। ਤੇ ਜਦੋਂ ਘੋੜੇ ਨੂੰ ਚੁੱਕਣ ਵਾਸਤੇ ਅੱਗੇ ਵੱਧਦਾ, ਮੱਥੇ 'ਚ ਢਾਲ ਮਾਰ ਕੇ ਧਰਤੀ ਤੇ ਸੁੱਟਿਆ। ਇਹ ਸਾਰੀ ਵਿੱਦਿਆ ਦੇਣ ਵਾਲੇ ਬਾਬਾ ਬੁੱਢਾ ਸਾਹਿਬ ਜੀ, ਸ਼ਸਤਰ ਵਿੱਦਿਆ ਆਪ ਨੇ ਬਖਸ਼ਿਸ਼ ਕੀਤੀ। ਉਹਦੇ ਨਾਲ ਨਾਲ ਕਿਰਪਾ ਕਰਕੇ ਗੁਰਮਤਿ ਦੀ ਵਿੱਦਿਆ ਜਿਹੜੀ ਹੈ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਐਸੀਆਂ ਵੱਡੀਆਂ ਵਡਿਆਈਆਂ ਮਹਾਰਾਜ ਦੀ ਬਾਣੀ ਦਾ ਬਚਨ ਆਪਾਂ ਪੜ੍ਹਦੇ ਹਾਂ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ ਗਰੀਬ ਨਿਵਾਜ ਗੁਸਈਆਂ ਮਾਥੈ। ਇਹ ਵਡਿਆਈ ਬਾਬਾ ਬੁੱਢਾ ਸਾਹਿਬ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ। ਐਸੀਆਂ ਵਡਿਆਈਆਂ ਦੇ ਆਪ ਮਾਲਕ ਹੋਏ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਹ ਸੁਨੇਹਾ ਪਹੁੰਚਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਘਰ ਵਿੱਚ ਸਾਹਿਬਜ਼ਾਦੇ ਦਾ ਅਵਤਾਰ ਹੋਇਆ ਹੈ, ਉੱਥੇ ਪ੍ਰਿਥੀ ਚੰਦ ਦੇ ਮਨ ਵਿੱਚ ਬੜਾ ਦੁੱਖ ਹੋਇਆ। ਬੀਬੀ ਕਰਮੋ ਜੀ ਉਹਨਾਂ ਦੇ ਮਨ ਵਿੱਚ ਬੜਾ ਦੁੱਖ ਹੋਇਆ ਕਿ ਸਾਡੇ ਪੁੱਤਰ ਨੂੰ ਜਿਹੜੀ ਗੁਰਿਆਈ ਮਿਲਣੀ ਉਹ ਚਾਅ ਤੇ ਮਨ ਵਿੱਚ ਹੀ ਰਹਿ ਗਿਆ। ਬੀਬੀ ਕਰਮੋ ਜੀ ਲੜਦੇ ਪਏ ਪ੍ਰਿਥੀ ਚੰਦ ਦੇ ਨਾਲ ਕਿ ਤੁਹਾਡਾ ਬਚਨ ਨਹੀਂ ਪੂਰਾ ਹੋਇਆ, ਤੁਸੀਂ ਤੇ ਕਹਿੰਦੇ ਹੋ ਵੀ ਸੰਤਾਨ ਹੋਣੀ ਨਹੀਂ, ਪਰ ਉਹਨਾਂ ਦੇ ਘਰ ਵਿੱਚ ਤੇ ਪੁੱਤਰ ਪੈਦਾ ਹੋ ਗਿਆ। ਤੇ ਬਾਬਾ ਪ੍ਰਿਥੀ ਚੰਦ ਜੀ ਕਹਿਣ ਲੱਗੇ, ਬਚਨ ਤੇ ਮੇਰਾ ਵੀ ਬੜੀ ਤਾਕਤ ਵਾਲਾ ਹੈ, ਪਰ ਉਧਰ ਬਾਬਾ ਬੁੱਢਾ ਸਾਹਿਬ ਦਾ ਬਚਨ ਹੋ ਗਿਆ ਹੈ, ਉਹਨਾਂ ਦੇ ਬਰਾਬਰ ਮੇਰੀ ਭਗਤੀ ਨਹੀਂ ਹੈ, ਉਹਨਾਂ ਦੇ ਬਰਾਬਰ ਮੇਰੀ ਸੇਵਾ ਨਹੀਂ ਹੈ। ਬਾਬਾ ਬੁੱਢਾ ਸਾਹਿਬ ਦੇ ਬਚਨਾਂ ਨੂੰ ਕੋਈ ਉਲਟਾ ਨਹੀਂ ਸਕਦਾ ਹੈ, ਜੋ ਬਚਨ ਕਹਿ ਦਿੱਤੇ ਉਹਨਾਂ ਦੇ ਅਟਲ ਹੁੰਦੇ। ਕੋਈ ਗੱਲ ਨਹੀਂ, ਅਜੇ ਵੀ ਆਪਣੇ ਕੋਲ ਸਮਾਂ ਹੈ, ਆਪਾਂ ਯਤਨ ਕਰਾਂਗੇ। ਤੇ ਉੱਥੇ ਫਿਰ ਬਚਨ ਇਹ ਆਪਾਂ ਸਰਵਣ ਕਰਦੇ ਵੀ ਮਹਾਰਾਜ ਸਾਹਿਬ ਜੀਆਂ ਨੂੰ ਮਾਰਨ ਵਾਸਤੇ ਇੱਕ ਦਾਈ ਨੂੰ ਭੇਜ ਦਿੱਤਾ ਕਿ ਆਪਣੇ ਸਰੀਰ ਨੂੰ ਜ਼ਹਿਰ ਲਾ ਕੇ ਤੇ ਇਸ ਨੂੰ ਦੁੱਧ ਪਿਆ ਕੇ ਮਾਰ ਦੇ। ਉਸ ਮ-, ਉਸ ਦਾਈ ਦਾ ਵੀ ਮਹਾਰਾਜ ਨੇ ਉਧਾਰ ਕੀਤਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਜੋ ਪਿਛਲੇ ਜਨਮਾਂ ਦੇ ਵਿੱਚ ਸਰਾਫੀ ਹੋਈ ਹੈ। ਦੇਵਤਿਆਂ ਦੇ ਗੁਰੂ ਨੇ ਸ਼ਰਾਫ ਦੇ ਦਿੱਤਾ ਸੀਗਾ ਕਿ ਤੂੰ ਵਿੱਦਿਆ ਦਾ ਹੰਕਾਰ ਕੀਤਾ, ਮੇਰਾ ਸਨਮਾਨ ਨਹੀਂ ਕੀਤਾ, ਤੇ ਤੈਨੂੰ ਸ਼ਰਾਫ ਇਹ ਹੈ ਵੀ ਜਾ ਮਾਤ ਲੋਕ ਵਿੱਚ ਜਾ ਕੇ ਦਾਈ ਪੁਣੇ ਦਾ ਕੰਮ ਕਰ। ਐਸਾ ਸ਼ਰਾਫ ਲੈ ਕੇ ਦੁਨੀਆ ਤੇ ਆਈ, ਫਿਰ ਚਰਨਾਂ ਤੇ ਢਹਿ ਕੇ ਮਾਫੀ ਮੰਗੀ, ਮੇਰੇ ਤੇ ਕਿਰਪਾ ਕਰੋ, ਉਧਾਰ ਕਿਵੇਂ ਹੋਵੇ। ਤੇ ਬਚਨ ਹੋਇਆ ਵੀ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਅਵਤਾਰ ਲੈਣਗੇ, ਉਹਨਾਂ ਦੀ ਗੁਰਤਾ ਗੱਦੀ ਤੇ ਜਦੋਂ ਮਾਲਕ ਦੁਨੀਆ ਤੇ ਆਉਣਗੇ ਉਹ ਫਿਰ ਤੇਰਾ ਉਸ ਵੇਲੇ ਉਧਾਰ ਕਰ ਦੇਣਗੇ। ਇਸ ਤਰ੍ਹਾਂ ਦਾਈ ਦਾ ਉਧਾਰ ਕੀਤਾ, ਸਪੇਰੇ ਨੇ ਛੱਪ, ਸੱਪ ਛੱਡ ਦਿੱਤਾ ਲਿਆ ਕੇ, ਉਸ ਨੂੰ ਫੜ ਕੇ ਉਸ ਦਾ ਉਧਾਰ ਕਰ ਦਿੱਤਾ। ਬ੍ਰਾਹਮਣ ਜ਼ਹਿਰ ਲੈ ਕੇ ਤੁਰ ਪਿਆ ਤੇ ਉਹਦਾ ਉਧਾਰ ਕੀਤਾ। ਐਸੀਆਂ ਕਿਰਪਾ ਕਰਨ ਵਾਲੇ, ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਆਪ ਛਡਾਉਣ ਵਾਲੇ, ਐਸੇ ਸਤਿਗੁਰੂ ਜਿਨ੍ਹਾਂ ਨੇ ਚਾਰ ਜੰਗ ਕੀਤੇ, ਮੀਰੀ ਪੀਰੀ ਦੀਆਂ ਤੇਗਾਂ ਆਪਣੇ ਆਪਣੇ ਸਰੀਰ ਤੇ ਧਾਰਨ ਕੀਤੀਆਂ, ਸਿੱਖਾਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ, ਸ਼ਸਤਰਧਾਰੀ ਬਣਾਉਣਾ, ਇਹ ਸਾਰੇ ਕਾਰਜ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕੀਤੇ। ਗੁਰਮੁਖੋ, ਸਮਾਂ ਸੀਮਤ ਹੈ, ਸਮੇਂ ਦੀ ਸਮਾਪਤੀ ਹੈ। ਮਹਾਰਾਜ ਦਾ ਇਤਿਹਾਸ ਤੇ ਬਹੁਤ ਵੱਡਾ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਮਹਾਰਾਜ ਆਪ ਗੁਣਾਂ ਦੇ ਖਜ਼ਾਨੇ ਹੋ, ਤੁਹਾਡੇ ਕਿਹੜੇ ਕਿਹੜੇ ਗੁਣ ਦਾ ਵਰਣਨ ਕਰੀਏ, ਗੁਣ ਕਹਿ ਨਹੀਂ ਸਕਦੇ, ਐਸੇ ਆਪ ਬੇਅੰਤ ਹੋ। ਐਸੇ ਸਤਿਗੁਰਾਂ ਦਾ ਅੱਜ ਦਿਹਾੜਾ ਸਾਨੂੰ ਪ੍ਰਾਪਤ ਹੋਇਆ ਹੈ। ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਕਿਰਪਾ ਕਰਨ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਚਨ ਵੀ ਆਖੇ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਅਨੰਦ ਕਰੇ।